ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਰਾਏ ਦੇ ਉੱਤੇ ਸੇਵਾਦਾਰ ਜਸਬੀਰ ਸਿੰਘ ਨੇ ਉਹਨੂੰ ਜਦੋਂ ਥੱਲੇ ਉਤਰਨ ਵਾਸਤੇ ਕਿਹਾ ਤਾਂ ਉਹਨੇ ਰਿਫਿਊਜ਼ ਕੀਤਾ ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੋਡ ਪੇ ਹੀ ਸੀ ਉਹਨੂੰ ਲੈ ਕੇ ਘੁਮਾਉਣਾ ਸ਼ੁਰੂ ਕਰਤਾ ਜਿਸ ਨਾਲ ਕਿ ਸੇਵਾਦਾਰ ਜਸਬੀਰ ਸਿੰਘ ਜੀ ਦੇ ਸੱਟ ਲੱਗੀ ਇਹਨਾਂ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਨੂੰ ਤੇ ਸੰਗਤ ਨੂੰ ਉੱਪਰ ਬੁਲਾ ਲਿਆ ਉਸ ਤੋਂ ਬਾਅਦ ਇਸ ਸ਼ਖਸ ਨੂੰ ਓਵਰਪਾਰਕ ਕਰ ਲਿਆ ਗਿਆ ਇਸ ਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਛਾਣ ਜ਼ੁਲਫਾਨ ਰੈਜ਼ੀਡੈਂਟ ਆਫ ਸ਼ਾਦੀਪੁਰ ਡਿਸਟ੍ਰਿਕਟ ਯਮਨਾਗਰ ਹਰਿਆਣਾ ਕੀਤੀ ਗਈ ਉਹਦੇ ਵੀ ਇੰਜਰੀ ਹੋਈ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਐਸ ਪੀ ਸੀ ਦੀ ਕੰਪਲੇਂਟ ਦੇ ਉੱਤੇ ਔਰ ਇਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ ਔਰ ਇਹਦੇ ਪੰਜ ਬੰਦੇ ਇੰਜਰਡ ਹੋਏ ਸੀ ਇਨ ਬੰਦੇ ਡਿਸਚਾਰਜ ਹੋ ਗਿਆ ਟ੍ਰੀਟਮੈਂਟ ਬਾਅਦ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਔਰ ਇਹਦੇ ਇੱਕ ਘਰੋਂ ਜਦੋਂ ਪਤਾ ਕੀਤਾ ਕਿ ਇਹ ਬਜ਼ਰਨਾ ਗੱਲ ਕੀਤੀ ਗਈ। ਉਹ ਇਸੇ ਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪਿਊਟ ਚੱਲ ਰਹੇ ਨੇ ਆਪਣੀ ਵਾਈਫ ਨਾਲ ਵੀ ਬ੍ਰਦਰ ਨਾਲ ਵੀ। ਸੋ ਤਿੰਨ ਦਿਨ ਪਹਿਲਾਂ ਇਹ ਸ਼ਾਦੀਪੁਰ ਜਮਨਗਰ ਤੋਂ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ। ਔਰ ਸਿਚੁਏਸ਼ਨ ਔਨ ਗਰਾਉਂਡ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ ਔਰ ਜੋ ਕਾਰਵਾਈ ਬਣਦੀ ਸੀ ਇਸ ਕੇਸ ਚ ਕੰਪਲੀਟ ਹੋ ਚੁੱਕੀ ਹੈ ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز